ਕਹਿੰਦਾ ਕਹਿ ਗਏ ਸਿਆਣੇ ਗੱਲਾਂ 16 ਆਨੇ ਸੱਚ, ਇੱਕੇ ਢਿੱਡੋਂ ਜੰਮੇ ਤਕਦੀਰਾਂ ਵੱਖੋ ਵੱਖ। ਕਹਿੰਦਾ ਇੱਕ ਰਹਿੰਦਾ ਮਹਿਲਾਂ ਵਿੱਚ, ਦੂਜਾ ਰਹਿੰਦਾ ਕੱਚੇ ਘਰ। ਭੁੱਖੇ ਢਿੱਡ ਰੱਬ ਕਿਸੇ ਨੂੰ ਸਵਾਉਂਦਾ ਨਹੀਂ। ਕਿਸੇ ਦੀ ਗਰੀਬੀ ਦਾ ਉਡਾਈਏ ਨਾ ਮਜ਼ਾਕ, ਮਾੜਾ ਟਾਈਮ ਵੀ ਕਿਸੇ ਨੂੰ ਪੁੱਛ ਆਉਂਦਾ ਨਹੀਂ, ਮਾੜਾ ਟਾਈਮ ਵੀ ਕਿਸੇ ਨੂੰ ਪੁੱਛ ਆਉਂਦਾ ਨਹੀਂ। ਕਦੇ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਸਹੀ ਗੱਲ ਆ, ਮਾੜਾ ਟਾਈਮ ਆ ਨਾ ਜਿਹੜਾ ਕਦੇ ਵੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਗਾ। ਅਤੇ ਰੱਬ ਦੇ ਰੰਗਾਂ ਤੋਂ ਡਰ ਕੇ ਰਿਹਾ ਕਰੋ। ਮੈਂ ਹਮੇਸ਼ਾ ਇਹ ਗੱਲ ਕਹਿੰਦੀ ਹੁੰਦੀ, ਰੱਬ ਦੇ ਰੰਗਾਂ ਤੋਂ ਡਰ ਕੇ ਰਿਹਾ ਕਰੋ, ਕਦੇ ਵੀ ਕਿਸੇ ਦਾ ਮਜ਼ਾਕ ਨਾ ਉਡਾਇਆ ਕਰੋ ਅਤੇ ਕਦੇ ਵੀ ਕਿਸੇ ਧਨ ਦੌਲਤ ਨੂੰ ਵੇਖ ਕੇ ਕਦੇ ਹੰਕਾਰ 'ਚ ਨਾ ਆਇਆ ਕਰੋ ਵੀ ਅਸੀਂ ਤਾਂ ਹੁਣ ਬਈ ਅਸੀਂ ਨਹੀਂ ਕਿਸੇ ਦੇ ਲੈਣ ਦੇ, ਸਾਡੇ ਕੋਲੇ ਤਾਂ ਬਹੁਤ ਕੁਛ ਆ, ਅਸੀਂ ਕਿਸੇ ਨੂੰ ਕੀ ਲਈ ਬੈਠੇ ਹਾਂ, ਸਾਨੂੰ ਕੋਈ ਕੀ ਕਰ ਲੂਗਾ, ਅਸੀਂ ਤਾਂ ਇੰਨੇ ਪੈਸੇ ਟਕੇ ਵਾਲੇ ਹਾਂ। ਜਦੋਂ ਉਹ ਮਾਲਕ ਦੀ ਨਿਗਾਹ ਤੁਹਾਡੇ 'ਤੇ ਪੈਂਦੀ ਆ ਨਾ, ਮਾੜਾ ਟਾਈਮ ਲੈ ਕੇ ਆਉਣਾ ਹੁੰਦਾ ਪਰਮਾਤਮਾ ਨੇ, ਤੁਹਾਡੇ ਸੁੱਤਿਆਂ ਪਿਆਂ ਦੇ ਕਪਾਲ 'ਚ ਵੱਜ ਜਾਂਦੀ ਆ। ਹੱਥ ਜੋੜ ਕੇ ਬੇਨਤੀ ਕਰਦੀ ਕਿ ਪਰਮਾਤਮਾ ਇੱਦਾਂ ਦਾ ਟਾਈਮ ਕਿਸੇ ਦੇ ਨਾ ਲੈ ਕੇ ਆਵੇ, ਕਿਉਂਕਿ ਮੈਂ ਇੱਦਾਂ ਦਾ ਟਾਈਮ ਦੇਖਿਆ ਅਤੇ ਮੈਨੂੰ ਪਤਾ ਵੀ ਰੱਬ ਜਦੋਂ ਸੁੱਤਿਆਂ ਪਿਆਂ ਦੇ ਕਪਾਲ 'ਚ ਮਾਰਦਾ ਤਾਂ ਕਿੰਨੀ ਤਕਲੀਫ ਆਉਂਦੀ ਆ ਅਤੇ ਕਿਵੇਂ ਮਾਰਦਾ। ਅਤੇ ਜਦੋਂ ਸਹਿਣ ਦੀ ਸ਼ਕਤੀ ਨਹੀਂ ਸੀਗੀ, ਉਸ ਟਾਈਮ ਮੇਰੇ ਸਿਰ 'ਚ ਰੱਬ ਨੇ ਸੁੱਤੀ ਪਈ ਦੇ ਠੋਕੀ ਸੀ ਅਤੇ ਅੱਜ ਉਸੇ ਰੱਬ ਨੇ ਮੇਰੀ ਬਾਂਹ ਫੜੀ ਹੋਈ ਆ, ਜਿਹੜੇ ਰੱਬ ਨੇ ਮੈਨੂੰ ਕਦੇ ਭਟਕਾ ਕੇ ਸਿੱਟਿਆ ਸੀ। ਅਤੇ ਕਦੇ ਵੀ ਤੁਹਾਡੇ 'ਤੇ ਕਿੱਦਾਂ ਦਾ ਵੀ ਸਮਾਂ ਆਉਂਦਾ, ਰੱਬ ਨੂੰ ਕਦੇ ਮਾੜਾ ਨਾ ਕਹੋ। ਰੱਬ ਦੀ ਕੋਈ ਵੀ ਫੈਸਲਾ ਰੱਬ ਦਾ, ਉਹਨੂੰ ਹੱਸ ਕੇ ਖਿੜੇ ਮੱਥੇ ਕਬੂਲ ਕਰੋ। ਰੱਬ ਨੂੰ ਇਹ ਕਹੋ ਕਿ ਜੋ ਤੇਰਾ ਹੁਕਮ ਆ ਸਾਨੂੰ ਸੱਤ ਪ੍ਰਵਾਨ ਆ। ਕਦੇ ਵੀ ਰੱਬ ਨੂੰ ਗਾਲਾਂ ਨਾ ਕੱਢੋ, ਗੁੱਸੇ ਦੇ ਵਿੱਚ ਆ ਕੇ, ਹਰਖ ਦੇ ਵਿੱਚ ਆ ਕੇ ਰੱਬ ਨੂੰ ਕਦੇ ਮਾੜਾ ਨਾ ਬੋਲੋ।